Hello guys, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Sibia Couple। ਤੇ ਆਪਾਂ ਹੋ ਗਏ ਆ ਰੈਡੀ ਜਾਣ ਵਾਸਤੇ ਬੁਟੀਕ ਤੇ, ਠੀਕ ਹੈ। ਤੇ ਰਿੱਕੀ ਖਾ ਰਿਹਾ ਰੋਟੀ ਤੇ ਜੁਝਾਰ ਬਾਹਰ ਗੇੜੇ ਦੀ ਜਾਂਦਾ ਦਾਦੀ ਨਾਲ, ਬਾਅਦ ਚ ਦਿਖਾਉਣੀ ਤੁਹਾਨੂੰ। ਅੱਜ ਮੈਂ ਪਾਈ ਹੈ ਨਵੀਂ ਚੱਪਲ। ਲਿਆਓ ਮੰਮੀ। ਜੁਝਾਰ ਆਜੋ ਚੱਲੀਏ। ਇਹਦੀ ਪਰੌਂਠੀ ਪਾਤੀ ਸੀ। ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਹੈ। ਤੇ ਅੱਜ ਤੁਸੀਂ ਮੇਰੀ ਡਰੈਸ ਚੈੱਕ ਕਰ ਸਕਦੇ ਹੋ, ਮੈਨੂੰ ਤਾਂ ਬਹੁਤ ਵਧੀਆ ਲੱਗੀ ਅੱਜ ਵਾਲੀ ਮੇਰੀ ਡਰੈਸ, ਮਤਲਬ ਕੰਟਰਾਸਟ ਜੀ ਬਾਹਲਾ ਸੋਹਣਾ ਹੋਇਆ ਪਿਆ। ਤੁਹਾਨੂੰ ਕਿਵੇਂ ਲੱਗੀ ਤੁਸੀਂ ਦੱਸੋ। ਤੇ ਹੁਣ ਆਪਾਂ ਨਾ ਮੇਕਅਪ ਕਰਨਾ, ਤਿਆਰ ਹੋਣਾਗਾ, ਕਿਉਂਕਿ ਅੱਜ ਆਉਣਾਗਾ ਸ਼ਾਇਦ ਵੀਰਪਾਲ ਵਰਗਿਆਂ ਨੇ, ਸ਼ਾਇਦ, ਮੈਂ ਪੱਕਾ ਨਹੀਂ ਕਹਿ ਸਕਦੀ, ਸ਼ਾਇਦ। ਤੇ ਫਿਰ ਨਵੀਂ ਦੁਕਾਨ ਤੇ ਵੀ ਜਾ ਕੇ ਆਉਣਾਗਾ, ਰੰਗ ਹੋ ਗਿਆ ਆਪਣਾ ਉੱਥੇ, ਉੱਥੇ ਵੀ ਜਾ ਕੇ ਆਉਣੇ ਹੈਗੇ। ਕਾਫੀ ਕੰਮ ਧੰਦੇ ਜਿਹੇ ਨੇ ਜਿਹੜੇ ਨਿਬੇੜਨੇ ਨੇ, ਆਓ ਨਿਬੇੜ ਲਈਏ, ਠੀਕ ਹੈ। ਹਾਂਜੀ ਗਾਇਸ, ਆਪਾਂ ਹੋ ਗਏ ਰੈਡੀ। ਵੀਰਪਾਲ, ਤਾਜੂ ਆਇਆ।
ਆ ਓਏ।
ਤਾਜੂ ਨਿੱਕਰ ਪਵਾ,
ਉੱਪਰੋਂ ਕੁੜੀ ਬਣਾਉਂਦੀ ਸੀ ਕਮੀਜ਼ ਮੈਨੂੰ।
ਨਿੱਕਰ ਪਵਾ। ਲਓ ਬਈ, ਪ੍ਰੀਤੀ ਲਹਿੰਗਾ ਹਾਊਸ ਆਏ ਅੱਜ ਆਪਾਂ ਬਹੁਤ ਸਮੇਂ ਬਾਅਦ। ਮੈਂ ਤਾਂ ਆਈ ਹੀ ਵੀਰਪਾਲ ਨਾਲ ਅੱਜ, ਇਹਦੇ ਨਾਲ ਹੀ ਸਬੱਬ ਬਣਦਾ ਮੇਰਾ ਤਾਂ ਜਦੋਂ ਵੀ ਆਉਣ ਦਾ ਬਣਦਾ।
ਬਾਹਰ ਕਿਉਂ ਬਣਾ
ਹੋਰ
ਲਓ ਬਈ, ਪ੍ਰੀਤੀ ਲਹਿੰਗਾ ਹਾਊਸ।
ਦਿਲ ਕੁਛ ਕੰਮ ਤਾਂ ਕਰ।
ਹਾਂ
ਵੀਰਪਾਲ ਕੀ ਕਰ ਰਹੀ ਹੈ ਇੱਥੇ?
ਲਹਿੰਗਾ ਲਹਿੰਗਾ ਲਹਿੰਗਾ।
ਯਾਰ ਆਹ ਕੀ ਆ ਓਏ? ਗਾਲ ਜਾ ਰੌਲਾ ਕਰਤਾ ਮੇਰਾ ਤਾਂ।
ਲਹਿੰਗਾ ਕਿਹਦੇ ਵਾਸਤੇ? ਐ ਨਹੀਂ ਪਤਾ, ਐ ਸੋਚਣ ਲੱਗ ਗਏ ਨੇ ਵੀਰਪਾਲ ਦਾ ਵਿਆਹ ਹੈਨਾ।
ਉਰੇ ਆ,
ਹੋਰ
ਵੀਰਪਾਲ ਸਸਪੈਂਸ ਰੱਖਾਂਗੇ ਤੇਰੇ ਵਿਆਹ ਵੇਲੇ ਪੂਰਾ ਆਪਾਂ। ਦਿਲਖੁਸ਼ ਵੀਰਾ ਕਹਿੰਦਾ ਵੀ ਸਾਰੇ ਟੱਬਰ ਦੇ ਸੂਟ ਕੱਪੜੇ ਬਣ ਜਾਣ ਜਿੰਨੇ ਚਾਹ ਇੱਕ ਲਹਿੰਗਾ।
ਹੋਰ ਜਿੰਨੇ ਜੱਕਾ ਲਹਿੰਗਾ ਤਿਆਰ ਹੁੰਦਾ
ਕਹਿੰਦਾ ਧੰਨ ਬੀਬੀਆਂ ਨੇ
ਜਿਹੜਾ ਪਾਉਣਾ।
ਤੇ ਹੋਰ
ਜਿਹੜੀਆਂ ਇੰਨਾ ਭਾਰ ਚੱਕ ਕੇ ਵਿਚਾਰੀਆਂ।
ਕਹਿੰਦਾ ਵਾਈਡ ਐਂਗਲ 'ਚ ਵੀ ਨਹੀਂ ਪੂਰੇ ਹੁੰਦੇ।
ਇੱਧਰਲੀ ਚੀਜ਼ ਤਾਂ ਸਾਰਿਆਂ ਨੂੰ ਦਿਸਦੀ ਆ ਹਨਾ, ਇੱਧਰਲੀ
ਕਹਿੰਦਾ ਵਾਈਡ ਐਂਗਲ 'ਚ ਵੀ ਨਹੀਂ ਪੂਰਾ ਹੁੰਦਾ।
ਹਾਂ
ਚੀਜ਼ ਤਾਂ ਸਾਰਿਆਂ ਨੂੰ ਦਿਸਦੀ ਆ, ਪਰ ਆਹ ਜਿਹੜਾ ਘਾਚਾ ਮਾਚਾ
ਇਹ ਨਹੀਂ
ਇਹਦੇ ਥੱਲੇ ਤਾਂ ਹੈ ਨਹੀਂ ਇਹਨਾਂ ਥੱਲੇ।
ਆਹ ਜ਼ਿੰਦਗੀ ਵਾਲਾ ਘਾਚਾ ਮਾਚਾ ਹੀ ਆ। ਆਹ ਵੇਖ,
ਆ ਫਿਰ ਸਟਿਚ ਨਹੀਂ ਨਾ ਕੀਤੇ ਪਾਸੇ ਪਾਸੇ
ਮੇਰੇ ਲਹਿੰਗੇ ਦਿਲ ਕੁਛ ਨੇ ਕੱਟੀ ਚੁੱਕੀ ਨੇ ਇੱਥੇ ਬਹਿ ਕੇ। ਹੋਰ ਉਦੋਂ ਰਸ਼ ਵਾਲਾ ਸੀ।
ਮੈਂ ਮਾਰਿਆ ਮੱਥਾ
ਟਾਈਮ ਤੇ
ਹਾਂ,
ਆਪ, ਮੈਂ ਤਿਆਰ ਸਪੈਸ਼ਲ
ਚਾਹੀਦਾ ਸੀ ਫਿਰ। ਐਨਕ ਐਨਕ ਕਿੱਧਰ ਗਈ ਐਨਕ?
ਐਨ ਗੱਡੀ 'ਚ
ਹੁਣ ਨਾ ਹੋ ਜੇ ਪਸੰਦ ਆਇਆ ਨਾ ਦੁਪੱਟਾ ਨਹੀਂ ਆਉਂਦਾ।
ਆ ਦੁਪੱਟਾ ਅਸੀਂ ਆਹ ਦੇਖਿਆ ਇੱਕ ਤਾਂ ਲਹਿੰਗਾ, ਬਟ ਇਹ ਸਾਨੂੰ ਪਸੰਦ ਨਹੀਂ ਆਇਆ ਹਨਾ ਵੀਰਪਾਲ?
ਚੱਕ।
ਪਸੰਦ ਨਹੀਂ ਹੈ, ਪਸੰਦ ਨਹੀਂ
ਅੱਜ ਢੁੱਡ ਮਾਰ
ਪਸੰਦ ਤਾਂ ਸੀਗਾ।
ਨਹੀਂ ਪਸੰਦ ਸੀਗਾ, ਬਟ ਇਧਰੋਂ ਇੱਕ ਚੀਜ਼ ਹੋਰ ਇਹੋ ਜਿਹੀ ਨਿਕਲ ਕੇ ਆ ਗਈ ਵੀ ਉਹਦੇ ਅੱਗੇ ਸਾਨੂੰ ਇਹ ਫਿੱਕਾ ਲੱਗਣ ਲੱਗ ਗਿਆ।
ਪਿਓ ਦੀ ਨੀ ਗੱਲ ਕਰੀ ਸੀ, ਉਹ ਤਾਂ ਮੈਂ ਆਪਦੇ ਪਿਓ ਦੀ ਗੱਲ ਕਰਦਾ।
ਮਾਂ ਮਹਾਰਾਣੀ, ਪਿਓ ਰਾਜਾ ਦਾ ਰਾਜਾ, ਤਾਈਓ ਰਾਜਾ ਸਾਹਿਬ ਨੂੰ ਉਹਨਾਂ ਦੀ ਰਾਜਕੁਮਾਰੀ ਚੁਕਾਈ ਅਸੀਂ ਵੀ ਚੱਕੋ।
ਫਸ ਗਈ ਉਹ ਤਾਂ ਅੱਜ, ਉਹ ਤਾਂ ਪੁੱਠੀ ਗੱਲ ਹੀ ਕਹਿਤੀ।
ਜਦੋਂ ਗਾਣਾ ਗਾ ਰਹੇ ਸੀ ਫਿਰ ਉਹ ਗਾਣੇ ਦੇ ਅਕੋਰਡਿੰਗ ਚੱਲੋ, ਹਨਾ ਵੀ ਵੀਰਾ?
ਮੱਝਾਂ ਗਾਉਂਦੇ ਨਾ।
ਹਾਂ,
ਉਹ ਮੈਂ
ਅਸੀਂ ਬਾਵਲ ਧੀ ਕੱਲੀ
ਆਹ ਦੇਖ ਲਓ, ਬਾਬਲ ਆ ਬੈਠਾ, ਬਾਬਲ ਉਹ ਬੈਠਾ ਸਾਹਮਣੇ ਦੇਖ ਲਓ।
ਕੱਲੀ ਸਿੰਘਾਂ ਵਾਲੀ, ਕੱਲੀ ਸਿੰਘਾਂ ਵਾਲੀ।
ਹਾਂ ਦੇਖ ਦੇਖ ਦੇਖ, ਐਕਸਰਸਾਈਜ਼ਾਂ ਕਰਦੀ ਐ ਇਹ।
ਪੂਰੇ ਜਨਮਾਸ਼ਟਮੀ ਕਰਦੀ।
ਮੇਰਾ ਗੁਣ ਕਿੱਧਰੋਂ ਆ ਗਿਆ ਇਹਦੇ ਚ?
ਢੁੱਡ ਮਾਰ, ਢੁੱਡ ਮਾਰ,
ਹੈਂ, ਮੇਰਾ ਗੁਣ ਕਿੱਧਰੋਂ ਆ ਗਿਆ ਇਹਦੇ ਚ?
ਰੱਬ ਹੀ ਜਾਣਦਾ।
ਢੁੱਡ ਮਾਰੀ ਤਾਜੂ, ਤਾਜੂ ਢੁੱਡ ਮਾਰੀ, ਢੁੱਡ ਢੁੱਡ ਐਂ ਕਰਕੇ ਦੇਖੀ ਤਾਜੂ, ਐਂ ਐਂ ਕਰਕੇ ਦੇਖੀ।
ਨੋ ਨੋ ਤਾਜੂ, ਹਾਏ।
ਢੁੱਡ।
ਇਹ
ਉਹ ਬਣ ਗਈ।
ਦੇਖੋ, ਮੈਨੂੰ ਕਿਸੇ ਦੀ ਪ੍ਰਮੋਸ਼ਨ ਦੀ ਲੋੜ ਨਹੀਂ ਹੈਗੀ। ਜੋ ਦਿਲ ਖੁਸ਼ ਕੱਲਾ ਮੇਰੇ ਨਾਲ ਐਨਕਾਂ ਲਾ ਕੇ
ਹਾਂਜੀ, ਬਸ ਖੜ
ਤਿੰਨ
ਬਸ, ਕਿ ਨਹੀਂ
ਗਏ,
ਚਾਰ ਬੰਦੇ ਜਿੰਨੀ
ਵੀਰਪਾਲ?
ਖੜ ਗਏ ਇਹ ਨਾਈਕੀ ਏਅਰ ਫੋਰਸ
ਪ੍ਰਮੋਸ਼ਨ ਕਰਦਾ ਹੈ,
ਜੇ
ਪਾ ਕੇ।
ਤਿੰਨ ਚਾਰ ਬੰਦੇ ਜਿੰਨੀ ਪ੍ਰਮੋਸ਼ਨ ਕਰਦਾ ਹੈ।
ਨਹੀਂ ਨਹੀਂ, ਤਿੰਨ ਚਾਰ ਬੰਦਿਆਂ ਦੀ ਵੀ ਗੱਲ ਛੱਡ ਯਾਰ, ਜਦੋਂ ਭਰਾ ਖੜ ਗਿਆ ਨਾਲ ਬਸ।
ਬਸ ਚੱਕ ਦਿਓ ਫੱਟੇ।
ਇੱਕ ਭਰਾ ਦੀ ਕੁੜੀ ਆ ਗਈ।
ਇੱਕ ਤਾਜੂ ਖੜ ਗਈ ਮੇਰੇ ਨਾਲ। ਆ ਜਾ। ਇਹ ਭਾਈ ਮੇਰੀ ਤਾਜੂ ਆ, ਇਹਦਾ ਨਾਮ ਹੈਗਾ ਤਾਜ ਵਤਨ ਕੌਰ।
ਤਾਜੂ, ਸਤਿ ਸ੍ਰੀ ਅਕਾਲ ਬੁਲਾਈ ਮਤ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ ਸਾਰਿਆਂ ਨੂੰ। ਹੈ,
ਬਲੌਗ ਬਣਾ ਦਿਓ।
ਆਓ ਬੱਲੇ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਸਾਰੇ ਜਾਣੇ ਭਾਈ, ਠੀਕ ਹੋ?
ਹਾਂਜੀ, ਠੀਕ ਠਾਕ।
ਤਾਜ ਵਤਨ ਭਾਈ ਬਹੁਤ ਵਧੀਆ ਬੱਚਾ ਗਾ, ਸਿਆਣਾ ਬੱਚਾ ਗਾ। ਸਾਰੇ ਲਹਿੰਗਿਆਂ ਦਾ ਅਸੀਂ ਗਾਹ ਪਾਇਆ ਏ।
ਹੱਸਦੇ ਹੁੰਦਾ ਤਾਜੂ ਆਖਦੇ ਹਾ ਹਾ ਹਾ।
ਅਗਲਿਆਂ ਨੇ ਸਾਨੂੰ ਹੱਥ ਜੋੜ ਕੇ ਬਾਹਰ ਕੱਢਿਆ।
ਹੱਸਦੀ ਆ ਤਾਜੂ, ਦੂਜੂ ਕਰਦੇ ਹੱਸਦੇ ਹਾ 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 ਹਾ।
ਵੀ ਜਾਓ ਦਵੇ ਉਹ, ਵੀ ਜਾਓ ਦਵੇ ਉਹ।
ਆ ਕਰ ਦੋ। ਹਾਂ, ਲੋ ਬਾਈ, ਹੁਣ ਅਸੀਂ ਇੱਥੋਂ ਬਾਜ਼ਾਰ ਚੋਂ ਨਿਕਲ ਕੇ ਜਾਵਾਂਗੇ ਆਪਣੀ ਨਵੀਂ ਸ਼ਾਪ ਤੇ, ਨਵੇਂ ਸ਼ੋਰੂਮ ਤੇ।
ਓ
ਚਲੋ ਚਲੋ ਨਿਕਲੋ, ਇੱਧਰ ਦੀ ਕੱਢ ਦੋ।
ਕਤੂਰਾ
ਅੱਛਾ ਲਓ ਬਈ, ਹੁਣ ਆਪਾਂ ਪਹੁੰਚ ਗਏ ਟੋਨੀ ਦੀ ਸ਼ਾਪ ਤੇ। ਇੱਕ ਲੈਸ ਲੈਣੀ ਸੀ ਤੇ ਇੱਕ ਅਮਨਿੰਦਰ ਨੇ ਲੈਣਾ ਸੀ ਸੀਸੀ ਕਰੀਮ, ਕਿਉਂਕਿ ਉਹਨੂੰ ਪਸੰਦ ਆਈ ਸੀ। ਜਿਹੜੇ ਦਾ ਵਲੌਗ ਆਊਗਾ, ਜਿਹੜਾ ਕੱਲ ਵਲੌਗ ਪਾਇਆ ਸੀਗਾ ਮੈਂ, ਉਹ ਵਾਲਾ ਉਹਦੀ। ਪਤਾ ਵਧੀਆ ਦੁਕਾਨ ਵੀ ਨਹੀਂ ਹੋਣੀ ਚਾਹੀਦੀ ਆਪਦੇ ਇਲਾਕੇ 'ਚ, ਵਧੀਆ ਦੁਕਾਨ ਵੀ ਨਹੀਂ ਹੋਣੀ ਚਾਹੀਦੀ। ਲੈਣ ਇੱਕ ਚੀਜ਼ ਆਉਂਦੇ ਕਢਾ ਕੇ ਅਸੀਂ ਐਡੀਆਂ ਬੈਠ ਗਈਆਂ, ਪਰ ਨਾਲ ਅਸੀਂ ਕੌਫੀ ਵੀ ਕਢਾ ਲਈ। ਲੈਣ ਅਸੀਂ ਇੱਕ ਚੀਜ਼ ਆਏ ਸੀ, ਕੀ ਹਾਈਲਾਈਟਰ ਨਹੀਂ, ਸੀਸੀ ਕਰੀਮ, ਸੀਸੀ ਕਰੀਮ ਲੈਣ ਆਏ ਸੀ ਅਸੀਂ ਤਾਂ ਕੱਲੀ। ਲਓ ਬਈ, ਮੇਬਲੀਨ ਦੀਆਂ ਕਿੱਟਾਂ ਵੀ ਦਿੱਤੀਆਂ ਜਾਂਦੀਆਂ ਨੇ ਨਾਲ। ਵਾਓ ਨਾਈਸ, ਕੀ ਬਾਤ ਹੈ, thank you bro.
ਜੋ ਸ਼ਿਫਟ ਲਾਉਣੀ ਪਈ।
ਆ ਲੈ ਆਈ ਬਾਈ ਮੈਂ ਸਮਾਨ। ਹੁਣ ਰਿੱਕੀ ਨੂੰ ਰੱਬ ਯਾਦ ਨਹੀਂ, ਇੱਧਰ ਗਾਣਾ ਚੱਲੀ ਜਾਂਦਾ ਸੀ ਅਲੜਾ
ਇੱਧਰ ਗਾਣਾ ਚੱਲੀ ਜਾਂਦਾ ਕਿ ਅਲੜਾ ਨੂੰ ਅਲੜਾ ਰੱਬ ਯਾਦ ਨਹੀਂ। ਮੈਂ ਰੱਬ ਯਾਦ ਤਾਂ ਜਾਂ ਤਾਂ ਗੁਰਸਿਮਰਨ ਨੂੰ ਆਊਗਾ ਜਾਂ ਰਿੱਕੀ ਨੂੰ ਆਊਗਾ। ਇਹਨਾਂ ਚਾਰ 4 5 5 ਰੁਪਏ ਲੱਗਿਆ।
ਲਾ ਕੇ 8000 ਰੁਪਿਆ।
ਹਾਂ,
ਮੈਂ ਤੇ ਬੱਬੂ ਹੁਣ ਕਹਿਣੀਆਂ ਸੀ ਰੱਬ ਯਾਦ ਨਹੀਂ।
ਹੋਰ ਮੈਂ ਤਾਂ
ਆਹ ਵੱਜ ਗਿਆ ਉਹ ਤਾਂ,
ਹੰਬ ਗਿਆ, ਮੈਂ ਤਾਂ ਹੰਬ ਗਿਆ।
ਇਹ ਤਾਂ ਇੱਧਰ ਜਾਊਗਾ।
ਵਾਹ ਤੇ ਭਰਾਵਾ, ਬੁੜੀਆਂ ਹੰਭਾਈ ਦਿੰਦੇ ਆ।
ਵੀਰਪਾਲ ਨੂੰ ਦਿਖਾਤਾ ਨਵਾਂ ਸ਼ੋਰੂਮ। ਵੀਰਪਾਲ ਨੇ ਦੁਆਵਾਂ ਦਿੱਤੀਆਂ ਨੇ ਵੀ ਜਲਦੀ ਅਸੀਂ ਇਹ ਦੁਕਾਨ ਲੈ ਲਈਏ, ਹਨਾ? ਹਨਾ ਵੀਰਪਾਲ? ਵਧੀਆ। ਯੈਸ। ਚਲੋ ਬਈ, ਹੁਣ ਨੀਚੇ ਚੱਲਦੇ ਹਾਂ ਦਿਲਖੁਸ਼ ਵਰਗਿਆਂ ਕੋਲ।
ਉਹ ਭੱਜ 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 ਭੱਜ, ਇੱਧਰ ਚੱਲ ਪੁੱਤ, ਚਲੋ ਉਧਰ।
ਆ ਜਾਓ, ਆ ਜਾਓ।
ਓਏ ਉਧਰ ਤਾਂ ਆਇਆ, ਫੇਰ ਮੁੜ ਜਾ। ਤਾਜੂ ਆ ਜੀ, ਆ ਜਾ, ਆ ਜਾ, ਆ ਕਾਕਾ ਆ ਗਿਆ, ਭੱਜਾ ਭੱਜਾ।
ਆ ਗਿਆ ਕਾਕਾ, ਆ ਗਿਆ ਕਾਕਾ। ਬੈਠ ਗਈ ਉਹ ਤਾਂ, ਬੈਠ ਗਈ। ਗੁੱਸੇ ਹੋ ਗਈ ਵੀਰੇ?
ਹਾਂ, ਗੁੱਸੇ ਕਰ ਦਿੰਦੀ, ਪਰ ਜੁੰਡੇ ਪੜਦੀ ਹੈ ਜਦੋਂ ਗੁੱਸੇ ਹੋਵੇ।
ਹਾਂ, ਲਓ ਵੀ ਗਾਇਸ, ਤੇ ਹੁਣ ਆਪਾਂ ਬੇਅੰਤ ਨੂੰ ਉਤਾਰਨਾਗਾ, ਬੇਅੰਤ ਨੂੰ ਉਤਾਰ ਕੇ ਫਿਰ ਆਪਾਂ ਜਾਵਾਂਗੇ ਆਊਟਲੈਟ, ਠੀਕ ਆ? ਆਪਾਂ ਖਾਵਾਂਗੇ ਅੱਜ ਬਾਬਾ ਚਿਕਨ।
ਜਿਹੜਾ ਕੁਛ ਮਰਜ਼ੀ ਖਾ ਲਓ।
ਬਾਬਾ ਚਿਕਨ ਜਾਵਾਂਗੇ। ਦਿਲ ਖੁਸ਼ ਵੀਰਾ ਪਾਰਟੀ ਕਰ ਰਿਹਾ ਬਰਥਡੇ ਦੀ।
ਕੋਈ ਨਹੀਂ, ਕੋਈ ਨਹੀਂ।
ਚਲੋ ਉਹ ਬਾਤ। ਲਓ ਵੀ ਗਾਇਸ, ਆਪਾਂ ਪਹੁੰਚ ਗਏ ਆਊਟਲੈਟ।
ਦਿਲ ਖੁਸ਼ ਕਿੱਧਰ ਗਿਆ ਓਏ? ਯਾਰ ਕਿੱਧਰ ਫਿਰਦੇ ਨੇ ਯਾਰ।
ਪਿੱਛੇ ਆ ਉਹ ਸੀ ਰਿੱਕੀ। ਮੈਂ ਪੈਸੇ ਲਾਏ ਯਾਰ ਅੱਜ 4600।
ਕਿੰਨੇ ਲਾਏ? ਕਾਹਦੇ ਵਾਸਤੇ?
ਲਿਆਈਆਂ ਕੁਛ।
ਕੀ ਲਈ ਕੀ ਆ ਦੱਸ, ਫਿਰ ਮੈਨੂੰ ਦੱਸੂ ਵਰਥ it ਹੈ ਕਿ ਨਹੀਂ।
ਵਰਥ ਆ।
ਫਿਰ ਵੀ ਲੈ ਕੇ ਕੀ ਆਈ ਆਂ ਤਾਂ ਦੱਸਣਾ।
ਵਾਲਾਂ ਦਾ ਸੀਰਮ
ਹਾਂ, ਹੋਰ?
ਤੇ ਇੱਕ ਫੇਸ ਵਾਸਤੇ ਲੈ ਕੇ ਆਈ ਆ।
ਇਸ ਵਾਸਤੇ ਇੰਨੇ ਤੇ ਲੈਂਦੇ ਸੀ ਕੋਰੀਅਨ, ਉਹ ਕਿੱਧਰ ਗਏ ਉਹ?
ਮਾਸਕ ਲੈ ਕੇ ਆਈ ਆ, ਮਾਸਕ। ਸੌਰੀ, ਅੱਗੇ ਤੋਂ ਨਹੀਂ ਲਿਆਉਂਦੀ।
ਨਹੀਂ, ਮੈਂ ਨਹੀਂ ਕਹਿੰਦਾ ਵੀ ਉਹ ਜਿਹੜੇ ਨੇ ਉਹ ਕੋਰੀਅਨ, ਉਹ ਸੈੱਟ ਨਹੀਂ ਬੈਠੇ।
ਨਹੀਂ, ਉਹ ਤਾਂ ਹੈਗੇ ਨੇ।
ਹਾਂ,
ਉਹ ਮਾਸਕ ਲਿਆਈ ਆ, ਹਫਤੇ 'ਚ 3 ਦਿਨ ਲਾਉਣਾ ਵਾ। ਤੇ ਆਈਬ੍ਰੋ ਪੈਨਸਲ ਲੈ ਕੇ ਆਇਆ, ਮਤਲਬ ਵਰਥ।
ਚੱਲ ਤਾਂ ਕੰਮ ਆ ਜਾਣ ਵਾਲੀ ਚੀਜ਼ਾਂ ਨੇ।
ਹਾਂ, ਦੇਖਿਓ ਰਿੱਕੀ, ਕੀ ਬਾਤ ਹੈ ਬਈ।
ਬਸ ਠੀਕ ਆ ਫਿਰ ਤਾਂ। ਹਾਂ ਨਹੀਂ ਹਾਂ।
ਹੈ ਬਸ ਇੰਨਾ ਕੁ ਸਾਥ ਚਾਹੀਦਾ ਮੈਨੂੰ ਤੇਰੇ ਨਾਲ ਬਸ।
ਹਾਂ ਬਸ।
ਕੀ ਬਾਤ। ਉਹ ਫੋਟੋਗ੍ਰਾਫੀ ਦੇਖ ਕੇ ਮੈਂ ਰਿੱਕੀ ਨੂੰ ਕਿਹਾ, ਮੈਂ ਕਿਹਾ ਰਿੱਕੀ, ਬਸ ਇੰਨਾ ਕੁ ਸਫ਼ਰ ਹੋਵੇ ਬੰਦੇ ਦਾ।
ਕਿਹੜੀ ਫੋਟੋਗ੍ਰਾਫੀ?
ਉਹ ਦੇਖੋ ਤਾਂ ਸਹੀ ਕਿੰਨਾ ਵਧੀਆ ਲੱਗ ਰਿਹਾ ਹੈਨਾ।
ਹਾਂ, ਮੈਂ ਵੀ ਦੇਖੀ ਜਾਂਦਾ ਜੀ। ਉਹ ਮੈਸੀ ਤੇ ਬੈਠਾ ਬਾਈ ਖੜੀ।
ਉਹ ਵਿਚਾਰੀ ਮੂਹਰੇ ਖੜੀ ਸੈਲਫੀ ਲੈ ਰਹੀ ਆ, ਉਹ ਅੰਕਲ ਟਰੈਕਟਰ ਤੇ ਬੈਠੇ ਆ, ਹੈਨਾ।
ਹੋਰ
ਗਾਇਸ, ਅਸੀਂ ਪਹੁੰਚ ਗਏ ਬਾਬਾ ਚਿਕਨ। ਵੀਰਪਾਲ ਪਹਿਲੀ ਵਾਰ ਆਈ ਅੱਜ। ਵੀਰਪਾਲ ਤੇ ਦਿਲਖੁਸ਼ ਨੂੰ ਮੈਂ ਤਾਰੀਫ ਕਰਦੀ ਹੁੰਨੀ ਆ ਵੀ ਤੁਸੀਂ ਇੱਥੇ ਆਇਓ, ਆਪਾਂ ਇੱਥੇ ਖਾਣਾ ਖਾਵਾਂਗੇ।
ਸਾਰੇ ਪਹਿਲੀ ਵਾਰ ਆਏ ਅਸੀਂ।
ਤੇ ਅੱਜ ਵਾਲਾ ਵਲੌਗ ਸਾਡਾ ਦੋਨਾਂ ਦਾ ਡਿਫਰੈਂਟ ਹੋਊਗਾ, ਠੀਕ ਆ?
ਹਾਂ, ਤਾਂ ਕਰਕੇ ਅਸੀਂ ਅੱਜ ਇੱਥੇ ਪਹੁੰਚ ਗਏ।
ਅਸੀਂ ਕਲਿੱਪਾਂ ਸੇਮ ਸੇਮ ਨਹੀਂ ਲੈਤੀਆਂ। ਇੱਕ ਵਲੌਗ ਦੇ ਵਿੱਚ ਅਸੀਂ ਕਲਿੱਪਾਂ ਸੇਮ ਸੇਮ ਲੈ ਲਈਆਂ ਸੀ। ਥੱਲੇ ਕਮੈਂਟ ਆਈ ਜਾਵੇ, ਕਹਿੰਦੇ ਵੀਰਪਾਲ ਤੇ ਮਨਪ੍ਰੀਤ ਦਾ ਵਲੌਗ ਸੇਮ ਆ।
ਕਿਹੜਾ ਵਲੌਗ ਸੀਗਾ?
ਉਹ ਵਿਆਹ ਵਾਲਾ ਸੀਗਾ, ਮੈਰਿਜ ਵਾਲਾ।
ਵਿਆਹ ਵਾਲੇ ਤਾਂ ਫਿਰ ਆਏ ਹੋ ਹੀ ਜਾਂਦੇ ਹੁੰਦੇ। ਉਹ ਵੇਖ ਬੈਠੇ।
ਉਹ ਦੇਖ ਲਓ, ਉੱਧਰ ਫਿਰਦਾ ਉਹਦਾ ਭਿੱਜਿਆ ਹੈ। ਖਾਣਾ ਆ ਗਿਆ ਸਾਡੇ। ਉਸਤਾਦ ਹੋਰੇ ਬਾਹਰ ਵਗ ਗਏ, ਉਹਨਾਂ ਨੂੰ ਬੁਲਾਓ ਯਾਰ। ਤੰਦੂਰੀ ਵੀ ਆ ਗਿਆ, ਸੈਲਡ ਵੀ ਆ ਗਿਆ, ਦੋਨੇ ਆ ਗਏ।
ਉਹ ਆ ਗਿਆ ਉੱਧਰ, ਦੇਖ ਲਓ।
ਤੁਸੀਂ ਕਿੱਧਰ ਕਿੱਧਰ? ਕਿੱਡਾ ਸ਼ਰਾਰਤੀ ਬੇਬੀ ਆ। ਨਹੀਂ ਪਤਾ ਦਿਲਖੁਸ਼ ਵੀਰੇ, ਇੰਨਾ ਟੇਸਟੀ ਆ ਪੂਰਾ ਵਰਤ।
ਕੀ ਚੀਜ਼ ਆ?
ਹਾਂ, ਉਹ ਤਾਂ ਖਵਾਉਣੀ ਆ, ਮੈਂ ਖਵਾਉਣੀ ਆ, ਖਵਾਉਣੀ। ਦਿਲਖੁਸ਼ ਵੀਰੇ, ਇਹਨੇ ਖਾਣਾਗਾ।
ਖਵਾ ਦਿਓ।
ਦੂਜੀ ਇੰਨੀ ਭੁੱਖ ਲੱਗੀ ਸੀ, ਦੂਜਾ ਆਰਡਰ ਕਰ ਵੀ ਦਿੱਤਾ ਸੀ ਸਾਰਿਆਂ ਨੇ।
ਦੂਜਾ ਕੀ, ਚੌਥਾ?
ਚੌਥਾ, ਸਹੀ ਗੱਲ।
ਦੋਵਾਂ ਦਾ
ਹਾਂ, 5 ਕੁ ਮਿੰਟਾਂ ਬਾਅਦ ਵਿਹਲੀ ਕਰਕੇ ਸਾਰਾ ਕੁਝ।
ਨਾਲੇ ਪਤਾ ਲੱਗ ਗਿਆ ਕਿਹੜੇ ਨੇ ਨਾ ਕੁਛ ਖਾਧਾ।
ਹਾਂ,
ਬੱਬੂ
ਮੈਨੂੰ ਮਿਲੇ ਇੱਕ ਪੀਸ ਸੀਗਾ।
ਅਸੀਂ ਤਾਂ ਕੋਈ ਖਾਧਾ ਹੀ ਨਹੀਂ, ਅਸੀਂ ਤਾਂ ਕੋਈ ਖਾਧਾ ਹੀ ਨਹੀਂ।
ਉਧਰ ਜੁਝਾਰ ਤੇ ਉਹਦੇ ਪਾਪਾ ਤਾਂ ਉਹ ਫਿਰਦੇ ਆ।
ਠੀਕ ਆ, ਅਸੀਂ ਕਿਹੜਾ ਕੋਈ ਖਾਧਾ ਬੱਬੂ ਨੇ।
ਵੀ ਜੁਝਾਰ ਸਿੰਘ ਜੀ ਬਾਹਰ ਆ ਗਏ। ਕਹਿੰਦਾ ਮੈਨੂੰ ਤਾਂ ਬਾਹਰ ਲੈ ਕੇ ਜਾਓ। ਬਾਹਰ ਲਿਆਏ ਫਿਰ ਇਹਨੂੰ ਆਪਾਂ। ਉਹ ਭੱਜ ਗਿਆ। ਓਏ ਜੁਝਾਰ, ਚਲਾ ਲਓ ਟਰੈਕਟਰ, ਚਲਾ ਲਓ, ਚਲਾ ਦੋ ਟਰੈਕਟਰ, ਟਰੈਕਟਰ ਚਲਾਓ, ਟਰੈਕਟਰ ਚਲਾਓ। ਲਓ, 1 2 1 2।
Okay, bye bye.
ਲਓ ਵੀ, ਪਹੁੰਚ ਗਏ ਘਰੇ। ਰਿੱਕੀ ਮੇਰਾ ਪਰਸ ਚੈੱਕ ਕਰ। ਤੇ ਯਾਰ ਖੇਡੀ ਜਾਂਦਾ, ਹੁਣ ਸਾਰ ਖੇਡਣ ਲੱਗ। ਰੋਟੀ ਖਾ ਲੂਗਾ, ਚੱਲ ਹੁਣ ਰੋਟੀ ਖਾ ਲਾ ਪੁੱਤ। ਲਓ ਵੀ, ਆਪਾਂ ਪਹੁੰਚ ਗਏ ਸੀਗੇ ਘਰੇ, ਠੀਕ ਹੈ, ਤੇ ਸਾਰਾ ਕੰਮ ਨਿਬੜ ਚੁੱਕਿਆ ਗਾ। ਰੋਟੀ ਪਾਣੀ ਆਪਾਂ ਖਾ ਲਈ, ਠੀਕ ਹੈ। ਵੀਰਪਾਲ ਹੋਰੀ ਚਲੇ ਗਏ, ਜੁਝਾਰ ਸਿੰਘ ਜੀ ਨੀਚੇ ਨੇ। ਪਹਿਲਾਂ ਮੈਂ ਫੇਸ ਵਾਸ਼ ਕੀਤਾ ਚੰਗੇ ਤਰੀਕੇ ਨਾਲ, ਠੀਕ ਆ। ਆਪਦੀ ਸਕਿਨ ਕੇਅਰ ਜਿਹੜੀ ਮੇਰੀ ਚੱਲ ਰਹੀ ਹੈ ਰੂਟੀਨ ਦੇ ਵਿੱਚ, ਉਹਦੇ ਨਾਲ ਆਪਦਾ ਫੇਸ ਵਾਸ਼ ਕੀਤਾ। Then ਉਸ ਤੋਂ ਬਾਅਦ ਨਾ ਅੱਜ ਮੈਂ ਤੁਹਾਨੂੰ ਪਤਾ ਹੀ ਆ ਵੀ ਆਹ ਕਿੱਟ ਲੈ ਕੇ ਆਈ ਹਾਂ, ਠੀਕ ਹੈ। ਤੇ ਇਹ ਲੈ ਕੇ ਆਈ ਹਾਂ ਮੈਂ ਟੋਨੀ ਦੀ ਹੱਟੀ ਤੋਂ, ਮੈਂ ਤੇ ਅਮਨਿੰਦਰ ਦੀਦੀ ਗਏ ਸੀਗੇ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਯਾਰ, ਬਹੁਤ ਵਧੀਆ ਜਿਹੜਾ ਹੈਗਾ ਮੈਨੂੰ ਮਾਸਕ ਦਿੱਤਾ ਉਹਨਾਂ ਨੇ ਕਲਰ ਬਾਰ ਦਾ, Water Warm Overnight Sleeping Mask, ਠੀਕ ਹੈ। ਓਵਰਨਾਈਟ ਸਲੀਪਿੰਗ ਮਾਸਕ ਆ ਇਹ, ਆਲ ਸਕਿਨ ਟਾਈਪਸ ਲਈ ਆ, ਆਇਲੀ ਹੋਵੇ, ਡਰਾਈ ਹੋਵੇ, ਠੀਕ ਹੈ, ਚਾਹੇ ਕਿੱਦਾਂ ਦੀ ਵੀ ਹੋਵੇ। ਤੇ ਮੈਂ ਇਹਨੂੰ ਯੂਜ਼ ਕਰੂੰਗੀ ਅੱਜ, ਫਿਰ ਤੁਹਾਡੇ ਨਾਲ ਰਿਵਿਊ ਸਾਂਝੇ ਕਰੂੰਗੀ। ਤੇ ਜ਼ਿਆਦਾ ਮਹਿੰਗਾ ਨਹੀਂ ਸੀਗਾ, ਠੀਕ ਸੀਗਾ, ਵਧੀਆ। ਇਹ ਲੈ ਕੇ ਆਈ ਹਾਂ ਕਿਉਂਕਿ ਮੈਨੂੰ ਸਲੀਪਿੰਗ ਮਾਸਕ ਦੀ ਜਿਹੜੀ ਹੈਗੀ ਆ ਲੋੜ ਸੀਗੀ। ਤੇ then ਉਸ ਤੋਂ ਬਾਅਦ ਗਾਈਜ਼ ਮੈਂ ਇੱਕ ਪ੍ਰੋਡਕਟ ਹੋਰ ਲੈ ਕੇ ਆਈ ਹਾਂ, ਠੀਕ ਆ। ਤੇ ਇਹ ਵੀ ਕਲਰ ਬਾਰ ਦਾ ਨਿਊ ਪ੍ਰੋਡਕਟ ਜਿਹੜਾ ਹੈਗਾ ਇਹ ਲਾਂਚ ਹੋਇਆਗਾ, ਠੀਕ ਹੈ। ਤੇ ਇਹ ਜਿਹੜਾ ਹੈਗਾ ਯਾਰ, ਇਹ ਸਕਿਨ ਨੂੰ ਇੰਨਾ ਹਾਈਡਰੇਟ ਕਰਦਾ, ਮਤਲਬ ਯਾਰ ਮੇਕਅਪ ਤੋਂ ਪਹਿਲਾਂ ਜੇ ਆਪਾਂ ਇਹ ਲਗਾਉਣੇ ਆ, ਠੀਕ ਆ, ਤਾਂ ਇਹ ਬਹੁਤ ਸਕਿਨ ਸ਼ਾਈਨ ਕਰਦੀ ਆ ਉਸ ਤੋਂ ਬਾਅਦ। ਮਤਲਬ ਜੇ ਆਪਾਂ ਜਿਵੇਂ ਆਪਾਂ ਮੈਂ ਕੱਲ੍ਹ ਸੀਸੀ ਕਰੀਮ ਦੱਸੀ ਸੀ, ਠੀਕ ਆ, ਤੇ ਜੇ ਆਪਾਂ ਉਹ ਲਗਾ ਕੇ ਉਸ ਤੋਂ ਬਾਅਦ ਇਹਨੂੰ ਲਗਾਉਣੇ ਆ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਇਹਦਾ, ਬਹੁਤ ਜ਼ਿਆਦਾ ਵਧੀਆ। ਇਹ ਨਾ ਬਹੁਤ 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 ਘੈਂਟ ਆ, ਬਸ ਮੈਂ ਤੁਹਾਨੂੰ ਐਂ ਦੱਸ ਸਕਦੀ ਹਾਂ। ਤੇ ਇਹਨੂੰ ਚਾਹੇ ਤੁਸੀਂ ਪਹਿਲਾਂ ਲਗਾ ਲਓ, ਚਾਹੇ ਬਾਅਦ 'ਚ ਲਗਾ ਲਓ, ਫਾਊਂਡੇਸ਼ਨ ਲਗਾਉਣ ਦੀ ਨੀਡ ਨਹੀਂ ਹੈਗੀ, ਬਸ ਮੈਂ ਤੁਹਾਨੂੰ ਇਹ ਦੱਸਤਾ। ਤੇ ਇਹਨੂੰ ਐਜ਼ ਅ ਪ੍ਰਾਈਮਰ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਵੀ ਮੋਇਸਚਰਾਈਜ਼ਰ ਤੋਂ ਬਾਅਦ ਜਦੋਂ ਸਿੱਧਾ ਆਪਾਂ ਇਹ ਅਪਲਾਈ ਕਰਦੇ ਹਾਂ, ਸਨਸਕਰੀਨ ਤੋਂ ਬਾਅਦ ਜਦੋਂ ਸਿੱਧਾ ਆਪਾਂ ਇਹ ਅਪਲਾਈ ਕਰਦੇ ਹਾਂ, ਤਾਂ ਆਪਾਂ ਨੂੰ ਕਿਸੇ ਵੀ ਪ੍ਰੋਡਕਟ ਦੀ ਨੀਡ ਨਹੀਂ ਹੈਗੀ ਲਗਾਉਣ ਦੀ। ਬਹੁਤ ਜ਼ਿਆਦਾ ਘੈਂਟ ਪ੍ਰੋਡਕਟ ਆ ਇਹ। ਬਸ ਇਹ ਇਕੱਲਾ ਮਹਿੰਗਾ ਹੋਇਆ ਸਾਰੇ ਪ੍ਰੋਡਕਟਸ ਦੇ ਵਿੱਚੋਂ, ਬਾਕੀ ਠੀਕ ਆ। ਤੇ ਇੱਕ ਮੈਂ ਕੱਜਲ ਲੈ ਕੇ ਆਈ ਹਾਂ ਮੇਬਲੀਨ ਦਾ, ਠੀਕ ਹੈ, ਜਿਹੜਾ ਹੈਗਾ ਬਰਾਊਨ ਕਲਰ, ਬਰਾਊਨ ਕਲਰ ਦਾ ਮੈਂ ਕੱਜਲ ਲੈ ਕੇ ਆਈ ਹਾਂ। ਤੇ ਇੱਕ ਗਾਇਸ ਮੈਂ ਲੈ ਕੇ ਆਈ ਹਾਂ ਆਈਬ੍ਰੋ ਪੈਨਸਲ ਕਲਰ ਬਾਰ ਦੀ। ਅੱਜ ਮੈਂ ਫਿਲ ਕਰਕੇ ਦੇਖੂੰਗੀ ਇਹਦੇ ਨਾਲ ਤੇ ਵੀ ਕਿੱਦਾਂ ਇਹ ਸਹੀ ਆ, ਕਿਉਂਕਿ ਪਹਿਲਾਂ ਮੈਂ ਕੋਈ ਹੋਰ ਲੈ ਕੇ ਆਈ ਸੀਗੀ, ਸੋ ਤਾਂ ਕਰਕੇ। ਇੱਕ ਗਾਇਜ਼ ਮੈਂ ਨਾ ਰਿਵਿਊ ਦੇਖੇ ਸੀਗੇ ਇੰਸਟਾ ਤੇ, ਤੇ ਬੀ ਪਿਲਗ੍ਰਿਮ ਜਿਹੜਾ ਹੈਗਾ ਗਾ ਹੇਅਰ ਸੀਰਮ ਹੁੰਦਾ, ਜਿਹੜਾ ਆਪਾਂ ਜੜ੍ਹਾਂ ਦੇ ਵਿੱਚ ਲਗਾਉਣੇ ਆ, ਵਾਲਾਂ ਦੀਆਂ ਜੜ੍ਹਾਂ 'ਚ ਲਗਾਉਣੇ ਆ, ਇਹ ਵਾਲਾ ਸੀਰਮ ਉਹ ਲੈ ਕੇ ਆਈ ਹਾਂ ਮੈਂ। ਇਹ ਬਹੁਤ ਜ਼ਿਆਦਾ ਇਹਦੇ ਵਧੀਆ ਰਿਜ਼ਲਟ ਸੁਣੇ ਸੀਗੇ ਮੈਂ। ਸੋ ਮੇਰੇ ਵਾਲ ਥੋੜ੍ਹੇ ਜਿਹੇ ਮਤਲਬ ਕਿ ਝੜ ਜ਼ਿਆਦਾ ਰਹੇ ਸੀਗੇ, ਤਾਂ ਮੈਨੂੰ ਲੱਗਿਆ ਵੀ ਮੈਨੂੰ ਜ਼ਰੂਰ ਇਹ ਇੱਕ ਵਾਰ ਟਰਾਈ ਕਰਨਾ ਚਾਹੀਦਾ। ਮੈਂ ਇਹਦੇ ਰਿਜ਼ਲਟ ਪੜ੍ਹੇ ਸੀਗੇ, ਰਿਵਿਊ ਵੀ ਚੈੱਕ ਕੀਤੇ ਸੀਗੇ, ਅੱਛੇ ਰਿਵਿਊ ਆ ਇਹਦੇ। Then ਉਸ ਤੋਂ ਬਾਅਦ ਇੱਕ ਮੈਂ ਵੈਕਸ ਸਟਿੱਕ ਲੈ ਕੇ ਆਈ ਹਾਂ, ਕਿਉਂਕਿ ਮੇਰੇ ਇੱਥੇ ਬੇਬੀ ਹੇਅਰ ਨੇ ਤੇ ਉਹ ਐਂ ਖੜ੍ਹੇ ਹੋ ਜਾਂਦੇ ਆ ਉੱਪਰ ਨੂੰ, ਮੈਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਜਿਵੇਂ ਪੋਨੀ ਕਰਦੀ ਹਾਂ ਜਾਂ ਕੋਈ ਵੀ ਹੇਅਰ ਸਟਾਈਲ ਕਰਦੀ ਹਾਂ। ਸੋ ਇੱਕ ਮੈਂ ਵੈਕਸ ਸਟਿੱਕ ਲੈ ਕੇ ਆਈ ਹਾਂ ਤੇ ਇੱਕ ਮੈਂ ਲੈਂਸ ਲੈ ਕੇ ਆਈ ਹਾਂ। ਸ਼ਾਇਦ ਮੈਂ ਅੱਜ ਅਪਲਾਈ ਕਰਾਂ, ਬਟ ਮੈਨੂੰ ਨਹੀਂ ਪਤਾ ਵੀ ਮੈਂ ਅਪਲਾਈ ਕਰਨੇ ਜਾਂ ਨਹੀਂ ਕਰਨੇ। ਚਲੋ ਦੇਖਦੇ ਹਾਂ, ਜਿਵੇਂ ਅਪਲਾਈ ਕਰਨੇ ਹੋਏ, ਜੇ ਵਧੀਆ ਲੱਗੇ ਤਾਂ ਮੈਂ ਅਪਲਾਈ ਕਰ ਲੂੰਗੀ, ਤੇ ਨਹੀਂ ਤਾਂ ਫਿਰ ਇਹਦੀ ਡੱਬੀ ਲਿਆਉਣ ਵਾਲੀ ਆ, ਫਿਰ ਉਹ ਅੱਜ ਡੱਬੀ ਵੀ ਲੈ ਕੇ ਆਵਾਂਗੇ ਆਪਾਂ, ਫਿਰ ਅਪਲਾਈ ਕਰਾਂਗੇ। ਤਾਂ ਗਾਇਜ਼, ਇਹ ਸਾਰੀਆਂ ਚੀਜ਼ਾਂ ਮੈਂ ਲੈ ਕੇ ਆਈ ਹਾਂ, ਠੀਕ ਹੈ। ਤੇ ਜੇ ਤੁਸੀਂ ਵੀ ਇਹ ਵਾਲੀਆਂ ਚੀਜ਼ਾਂ, ਕੋਈ ਵੀ ਚੀਜ਼ ਬਾਈ ਕਰਨੀ ਆ, ਤਾਂ ਤੁਸੀਂ ਟੋਨੀ ਦੀ ਹੱਟੀ ਤੋਂ ਬਾਈ ਕਰ ਸਕਦੇ ਹੋ, ਕਿਉਂਕਿ ਮੈਂ ਉੱਥੋਂ ਹੀ ਹਮੇਸ਼ਾ ਲਿਆਉਣੀ ਆ। ਮੇਰਾ ਗਲਾ ਵੀ ਖਰਾਬ ਹੋਇਆ ਪਿਆ। ਮੈਂ ਹਮੇਸ਼ਾ ਉੱਥੋਂ ਹੀ ਲਿਆਉਣੀ ਆ ਜਿਹੜਾ ਵੀ ਸਮਾਨ ਮੇਰਾ ਹੁੰਦਾ ਗਾ ਬਿਊਟੀ ਦਾ, ਠੀਕ ਆ। ਤੁਸੀਂ ਵੀ ਉਹਨਾਂ ਦੀ ਸ਼ੋਪ 'ਤੇ ਵਿਜ਼ਿਟ ਕਰਕੇ ਲਿਆ ਸਕਦੇ ਹੋ, ਮੇਰਾ ਨਾਮ ਲੈ ਸਕਦੇ ਹੋ, ਤਾਂ ਤੁਹਾਨੂੰ ਜਿਹੜਾ ਹੈਗਾ ਅੱਛਾ ਡਿਸਕਾਊਂਟ ਵੀ ਮਿਲੂਗਾ। ਤੇ ਇੱਕ ਚੀਜ਼ ਹੋਰ, ਸਮਾਨ ਲੈਣ ਜਾਓਗੇ ਤਾਂ ਹੈਗੇ ਬਿਊਟੀ ਦਾ। ਤੇ ਬਾਕੀ ਸਨਸਕਰੀਨ ਦੱਸੀ ਸੀਗੀ, ਉਹ ਵੀ ਮੈਂ ਟੋਨੀ ਦੀ ਹੱਟੀ ਤੋਂ ਲਿਆਂਦੀ ਹੈ। ਤੇ ਨਾਲ ਤੁਹਾਨੂੰ ਆਹ ਬੈਗ ਵੀ ਮਿਲੂਗਾ। ਕਿੰਨਾ ਸੋਹਣਾ ਬੈਗ ਆ, ਦੇਖੋ ਕਿੰਨਾ ਪਿਆਰਾ ਬੈਗ ਆ, ਜਿਹਦੇ ਵਿੱਚ ਆਪਾਂ ਮੇਕਅਪ ਦਾ ਪ੍ਰੋਡਕਟਸ ਜਿਹੜੇ ਹੈਗੇ ਆ ਆਪਦੇ ਉਹ ਰੱਖ ਸਕਦੇ ਆ। ਸੋ ਗਾਇਸ, ਅੱਜ ਸੀਗੀ ਇੰਨੀ ਕੁ ਸ਼ਾਪਿੰਗ, ਵਧੀਆ ਲੱਗੀ। ਆਹ ਵਾਲੀ ਸ਼ਾਪਿੰਗ ਮੈਨੂੰ ਬਹੁਤ ਵਧੀਆ ਲੱਗੀ, ਬੈਸਟ ਆ, ਬੈਸਟ ਸਕਿਨ ਵਾਲੇ ਪ੍ਰੋਡਕਟ ਨੇ ਇਹ ਦੋ ਚੀਜ਼ਾਂ ਬੈਸਟ। ਆਈਬ੍ਰੋ ਪੈਨਸਲ ਆਪਾਂ ਯੂਜ਼ ਕਰਾਂਗੇ, ਕੱਲ੍ਹ ਨੂੰ ਜਾਵਾਂਗੇ ਕੰਮ ਤੇ ਉਹ। ਹਾਂਜੀ, ਤੇ ਬਾਕੀ ਸਾਰੇ ਜਣੇ ਪੁੱਛਦੇ ਸੀਗੇ ਵੀ ਟੋਨੀ ਦੀ ਹੱਟੀ ਤੋਂ ਜਿਹੜੀ ਮੈਂ ਸੀਸੀ ਕਰੀਮ ਲੈਤੀ, ਉਹਦੇ ਵਿੱਚ ਬੀਬੀ ਵੀ ਆਉਂਦੀ ਆ। ਤੁਸੀਂ ਉਹਨਾਂ ਦੀ ਸ਼ਾਪ ਤੇ ਵਿਜ਼ਿਟ ਕਰਕੇ ਬੀਬੀ ਕਰੀਮ ਟਰਾਈ ਕਰ ਲਿਓ, ਸੀਸੀ ਕਰ ਲਿਓ, ਜਿਹੜੀ ਵਧੀਆ ਲੱਗੀ ਉਹ ਤੁਸੀਂ ਲੈ ਸਕਦੇ ਹੋ। ਉਹ ਸੇਮ ਦੇ ਵਿੱਚ ਬੀਬੀ ਵੀ ਆਉਂਦੀ ਆ, ਠੀਕ ਹੈ। ਜੇ ਕਿਸੇ ਨੂੰ ਫਾਊਂਡੇਸ਼ਨ ਨਹੀਂ ਲਗਾਉਣਾ ਹੈਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਇੱਕ ਬਈ ਟੋਨੀ ਦੀ ਹੱਟੀ, ਉੱਥੇ ਤੁਸੀਂ ਪੁੱਛਦੇ ਹੁੰਦੇ ਐਡਰੈਸ ਕਿੱਥੇ ਆ। ਜਿਹੜੀ ਟੋਨੀ ਦੀ ਹੱਟੀ ਆ ਬਈ, ਉਹ ਹੰਡਿਆਇਆ ਬਾਜ਼ਾਰ 'ਚ ਹੈਗੀ। ਹੰਡਿਆਇਆ ਬਾਜ਼ਾਰ 'ਚ ਕਿਸੇ ਤੋਂ ਮਰਜ਼ੀ ਪੁੱਛ ਲਿਓ, ਬਾਂਸੀ ਪੂਰੀਆਂ ਵਾਲੇ, ਇੱਕ ਮਤਲਬ ਕਿ ਇੱਧਰਲੀ ਗਲੀ 'ਚ ਬਾਂਸੀ ਪੂਰੀਆਂ ਵਾਲੇ ਨੇ, ਇੱਧਰਲੀ ਗਲੀ ਦੇ ਵਿੱਚ, ਠੀਕ ਹੈ, ਟੋਨੀ ਦੀ ਹੱਟੀ ਆ। ਤੇ ਕਿਸੇ ਤੋਂ ਮਰਜ਼ੀ ਪੁੱਛ ਲਿਓ ਟੋਨੀ ਦੀ ਹੱਟੀ, ਤੁਹਾਨੂੰ ਉੱਥੋਂ ਕਾਸਮੈਟਿਕ ਦਾ, ਜਵੈਲਰੀ, ਸਾਰੀ ਚੀਜ਼ ਮਿਲ ਜੂਗੀ ਜਿਹਨੇ ਵੀ ਬਾਏ ਕਰਨਾ। ਇੱਕ ਚੀਜ਼ ਹੋਰ, ਤੁਸੀਂ ਆਨਲਾਈਨ ਵੀ ਬਾਏ ਕਰ ਸਕਦੇ ਹੋ। ਮਤਲਬ ਬਈ ਤੁਸੀਂ ਆਪਦੇ ਐਡਰੈਸ 'ਤੇ ਉਹਨਾਂ ਤੋਂ ਸਾਰੀਆਂ ਚੀਜ਼ਾਂ ਮੰਗਵਾ ਸਕਦੇ ਹੋ। ਜੇ ਮੇਰੀ ਕੋਈ ਚੀਜ਼ ਵਧੀਆ ਲੱਗਦੀ ਆ, ਤੁਸੀਂ ਉਹਨਾਂ ਨੂੰ ਆਰਡਰ ਕਰਨਾ ਗਾ ਤੇ ਤੁਸੀਂ ਮੰਗਵਾ ਸਕਦੇ ਹੋ, ਤੇ ਮੇਰੇ ਨਾਮ 'ਤੇ ਤੁਹਾਨੂੰ ਵਧੀਆ ਐਕਸਟਰਾ ਆਫਰ ਵੀ ਮਿਲੂਗਾ, ਠੀਕ ਹੈ। ਨਹੀਂ ਤਾਂ ਇਹ ਚੀਜ਼ਾਂ ਤੇ ਆਫਰ ਨਹੀਂ ਹੁੰਦਾ, ਬਟ ਜਿੰਨਾ ਵੀ ਹੋਇਆ 5-7% ਜਿੰਨਾ ਆਫਰ ਉਹ ਦੇ ਸਕਦੇ ਆ, ਤੁਹਾਨੂੰ ਜ਼ਰੂਰ ਦੇਣਗੇ, ਤਾਂ ਜ਼ਰੂਰ ਤੁਸੀਂ ਉਹਨਾਂ ਨਾਲ ਡੀਲ ਕਰ ਸਕਦੇ ਹੋ, ਠੀਕ ਹੈ। ਟੋਨੀ ਦੀ ਹੱਟੀ ਬਰਨਾਲੇ ਆ। ਬਸ ਤੁਸੀਂ ਉਹਨਾਂ ਦਾ ਇੰਸਟਾਗ੍ਰਾਮ ਪੇਜ ਵੀ ਬਣਿਆ ਹੋਇਆ ਟੋਨੀ ਦੀ ਹੱਟੀ। ਆਲਮੋਸਟ ਮੈਂ ਉਹਨਾਂ ਦੀ ਵੀਡੀਓਜ਼ ਵਗੈਰਾ, ਰੀਲ ਵਗੈਰਾ ਪਾਉਂਦੀ ਰਹਿੰਦੀ ਹਾਂ। ਬਾਕੀ ਮੇਰਾ ਅਕਾਊਂਟ ਚੈੱਕ ਕਰ ਸਕਦੇ ਹੋ, ਉੱਥੇ ਟੋਨੀ ਦੀ ਹੱਟੀ ਭਰ ਸਕਦੇ ਹੋ, ਮੈਂ ਫੋਲੋ ਵੀ ਕਰਦੀ ਹਾਂ ਤੇ ਉੱਥੋਂ ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ, ਉਹਨਾਂ ਦਾ ਕੰਟੈਕਟ ਨੰਬਰ ਵਗੈਰਾ ਐਵਰੀਥਿੰਗ। ਸੋ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ। ਤੇ ਹੁਣ ਆਪਾਂ ਲੱਗੇ ਹਾਂ ਸੌਣ, ਕਿਉਂਕਿ ਅੱਜ ਮੇਰੀ ਤਬੀਅਤ ਬਹੁਤ ਜ਼ਿਆਦਾ ਲੋ ਸੀ, ਬਹੁਤ ਵੀਕ ਸੀ, ਕਿਉਂਕਿ ਮੌਸਮ ਚੇਂਜ ਹੋ ਰਿਹਾ ਤਾਂ ਜ਼ੁਕਾਮ, ਖੰਘ ਇਹ ਚੀਜ਼ਾਂ ਚੱਲ ਰਹੀਆਂ ਨੇ। ਤੁਸੀਂ ਵੀ ਆਪਦਾ ਧਿਆਨ ਰੱਖਿਓ, ਮੈਂ ਵੀ ਆਪਦਾ ਧਿਆਨ ਰੱਖੂੰਗੀ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ ਗਾਇਸ, ਬਾਏ ਬਾਏ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਬਾਏ।